ਤੇ ਅਸੀਂ ਅੱਜ ਦਾ ਐਪੀਸੋਡ ਕਰਨ ਤੋਂ ਪਹਿਲਾਂ ਮੇਰੀ ਗੱਲ ਹੋਈ ਆ 10-15 ਮਿੰਟ, ਉਹ ਪਰਿਵਾਰ ਵੀ ਸ਼ਾਇਦ ਇਸ ਵੀਡੀਓ ਨੂੰ ਦੇਖਦਾ ਹੋਵੇਗਾ, ਉਹ ਗਵਾਹ ਨੇ ਇਸ ਚੀਜ਼ ਦੇ। ਉਹਨਾਂ ਨੇ ਦੱਸਿਆ ਕਿ ਦੇਖੋ, ਲੋਕਾਂ ਨੇ ਬਹੁਤ ਰੌਲਾ ਪਾ ਦਿੱਤਾ ਜੀ, ਉੱਥੇ ਕਲਾਕਾਰ ਨਹੀਂ ਕੋਈ ਪਹੁੰਚਿਆ, ਉਹਨਾਂ ਦੇ ਗਾਣੇ ਗਾ ਲਏ, ਵੱਡੇ ਵੱਡੇ ਸਟਾਰ ਬਣ ਗਏ, ਪੈਸੇ ਕਮਾ ਲਏ, ਉਹ ਕਰਤਾ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ ਸੱਤੀ ਸਾਹਿਬ, ਸਤਿ ਸ਼੍ਰੀ ਅਕਾਲ ਤੁਹਾਨੂੰ ਵੀ, ਪੂਰੀ ਟੀਮ ਨੂੰ ਤੇ ਸਾਰੇ ਸਾਡੇ PSK media group ਤੇ sattrang channel ਦੇ ਸਾਰੇ ਵਿਊਅਰਸ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਭਾਜੀ, ਆਪਾਂ ਪਿੱਛੇ ਜਿਹੜਾ ਐਪੀਸੋਡ ਕਰਿਆ ਸੀਗਾ ਇੱਕ ਸੁਚੇਤ ਬਾਲਾ ਵਾਲਾ, ਉਹਨੂੰ ਬੜਾ ਲੋਕਾਂ ਨੇ ਪਿਆਰ ਦਿੱਤਾ, ਬੜੇ ਸੋਹਣੇ ਸੋਹਣੇ ਕਮੈਂਟਸ ਆਏ ਤੇ ਈਵਨ ਕਿ ਪਰਸਨਲ ਜਿਹੜੇ WhatsApp ਤੇ ਮੈਸੇਜਿਸ ਆਏ, ਉਹ ਵੀ ਬਹੁਤ ਵਧੀਆ ਆਏ ਮੈਸੇਜਿਸ।
ਜੀ।
ਤੇ ਮੈਂ ਕਹਿੰਦਾ ਕਿ ਬੜੇ ਆਰਟਿਸਟਾਂ ਦੇ ਦਿਲ ਦਾ ਗੁਬਾਰ ਸੀਗਾ ਜਿਹੜਾ, ਉਹ ਆਪਣੇ ਉਸ ਐਪੀਸੋਡ ਦੇ ਰਾਹੀਂ ਨਿਕਲ ਗਿਆ ਬਾਹਰ।
ਬਿਲਕੁਲ ਸੱਤੀ ਸਾਹਿਬ, ਮੈਂ ਇਸ ਗੱਲ ਦੀ ਬੜੀ ਖੁਸ਼ੀ ਹੈ ਸਾਨੂੰ ਕਿ ਲੋਕੀ ਸੱਚ ਸੁਣਨਾ ਚਾਹੁੰਦੇ ਨੇ। ਕੋਈ ਬੋਲਣਾ ਚਾਹਵੇ, ਤੁਸੀਂ ਸੱਚ ਬੋਲਦੇ ਹੋ, ਲਫ਼ਜ਼ਾਂ ਨੂੰ, ਚੰਗੇ ਲਫ਼ਜ਼ਾਂ ਨੂੰ ਇਸਤੇਮਾਲ ਕਰਕੇ ਵੀ ਸੱਚ ਬੋਲਿਆ ਸਕਦਾ। ਜ਼ਰੂਰੀ ਨਹੀਂ ਕਿ ਗਾਲਾਂ ਕੱਢ ਕੇ ਹੀ ਤੁਸੀਂ ਕਿਸੇ ਨੂੰ ਗੱਲ ਦਾ ਰਿਅਲਾਈਜ਼ ਕਰਾ ਸਕਦੇ ਹੋ। ਚੰਗੀਆਂ ਗੱਲਾਂ ਕਰ ਕਰਕੇ ਵੀ ਤੁਸੀਂ ਲੋਕਾਂ ਨੂੰ ਆਪਣੇ ਨਾਲ ਜੋੜ ਸਕਦੇ ਹੋ। ਸੋ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਆ, ਮੇਰੇ ਬਹੁਤ ਪੂਰੀ ਦੁਨੀਆ ਵਿੱਚੋਂ WhatsApp ਤੇ ਵੌਇਸ ਮੈਸੇਜ, ਟੈਕਸਟ ਮੈਸੇਜਸ ਆਏ ਔਰ ਕਮੈਂਟਸ ਵੀ ਸਾਰੇ ਤੁਸੀਂ ਦੇਖ ਸਕਦੇ ਹੋ। ਇਹਨਾਂ ਲੋਕਾਂ ਨੇ ਐਪਰੀਸ਼ੀਏਟ ਕੀਤਾ ਕਿ ਬਸ ਕਮਾਲ ਹੀ ਕਰ ਦਿੱਤੀ। ਸੋ ਸਾਡਾ ਫਰਜ਼ ਬਣਦਾ ਸੀ ਉੱਥੇ ਬੋਲਣਾ। ਮੈਂ ਤੇ ਸਪੈਸ਼ਲੀ ਬਹੁਤ ਘੱਟ ਬੋਲਦਾ ਹੁੰਦਾ, ਪਰ ਜਦੋਂ ਫਿਰ ਵੀਡੀਓ ਸ਼ੀਡੀਓ ਬਣਾਈਏ, ਜੇ ਦੇਖੀਏ ਕਿ ਇਹਦੇ ਤੇ ਮੁੱਦੇ ਤੇ ਬੋਲਣਾ ਚਾਹੀਦਾ, ਉੱਥੇ ਫਿਰ ਜ਼ਰੂਰ ਠੋਕ ਵਜਾ ਕੇ ਬੋਲੀਦਾ। ਤੇ ਮੈਂ ਅੱਜ ਦੇ ਇਸ ਪ੍ਰੋਗਰਾਮ ਜ਼ਰੀਏ ਵੀ ਸਾਰੇ ਜਿੰਨੇ ਵੀ ਵਿਊਵਰਸ ਨੇ ਉਹ ਵੀਡੀਓ ਦੇਖੀ, ਗਾਂਹ ਤੋਂ ਗਾਂਹ ਪਹੁੰਚਾਈ, ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਬੋਲਣਾ ਚਾਹੀਦਾ।
ਔਰ ਸੱਤੀ ਸਾਹਿਬ, ਇਸ ਗੱਲ ਦਾ ਵੀ ਆਪਾਂ ਨੂੰ ਚਲੋ ਮਾਣ ਹੈ, ਆਪਾਂ ਇਹ ਨਹੀਂ ਕਹਿੰਦੇ ਕਿ ਅਸੀਂ ਕੋਈ ਬਹੁਤ ਵੱਡਾ ਕੋਈ ਕੰਮ ਕਰ ਦਿੱਤਾ, ਪਰ ਇਸ ਗੱਲ ਦਾ ਮਾਣ ਹੈ ਕਿ ਇਹ ਜਿਹੜੀ ਸਿਲਸਿਲਾ ਜਿਹਾ ਸ਼ੁਰੂ ਹੋਇਆ ਸੀਗਾ ਨਾ, ਜਿਹੜਾ ਇਸ ਗੱਲ ਦਾ ਸੁਚੇਤ ਬਾਲਾ ਵਾਲਾ, ਜਿਹੜੀ ਲਹਿਰ ਜਿਹੀ ਚੱਲੀ ਆ, ਉਹ ਲਹਿਰ ਜੀ ਆਪਾਂ ਚਲਾਈ ਸੀਗੀ, ਸ਼ੁਰੂਆਤ ਆਪਾਂ ਕੀਤੀ।
ਜੀ।
ਉਸ ਤੋਂ ਬਾਅਦ ਬੇਸ਼ੱਕ ਬਹੁਤ ਪੋਡਕਾਸਟ ਹੋਏ, ਲੋਕਾਂ ਨੇ ਆਪੋ ਆਪਣੇ ਚੈਨਲਾਂ ਤੇ ਵੀ ਬੋਲ ਕੇ ਪਾਇਆ, ਪਰ ਸਭ ਤੋਂ ਪਹਿਲਾਂ ਸ਼ੁਰੂਆਤ ਆਪਾਂ ਕੀਤੀ ਸੀ। ਉਸ ਵੀਡੀਓ ਤੋਂ ਫਿਰ ਸਿਲਸਿਲਾ ਸਾਰਾ ਸ਼ੁਰੂ ਹੋਇਆ ਸੀਗਾ। ਸੋ ਅਸੀਂ ਬੜੇ ਤੱਥਾਂ ਦੇ ਆਧਾਰ ਤੇ ਗੱਲ ਕੀਤੀ ਹੋਈ ਆ ਉਸ ਵੀਡੀਓ ਵਿੱਚ। ਅਸੀਂ ਕਾਲ ਵੀ ਵਿੱਚ ਸਾਰੀਆਂ ਕੀਤੀਆਂ ਹੋਈਆਂ ਨੇ ਸ਼ੇਅਰ, ਹੈ ਨਾ, ਜਿਹੜੀਆਂ ਗੱਲਾਂ ਗੱਲਾਂ ਹੋਈਆਂ ਨੇ ਉਹਨਾਂ ਦੇ ਨਾਲ। ਸੋ ਤੱਥਾਂ ਦੇ ਆਧਾਰ ਤੇ ਕੀਤੀ ਹੋਈ ਗੱਲ ਨੂੰ ਲੋਕੀ ਸਵੀਕਾਰਦੇ ਨੇ। ਬਹੁਤ ਬਹੁਤ ਸ਼ੁਕਰੀਆ ਸਾਰੇ ਵਿਊਵਰਸ ਦਾ।
ਸਹੀ ਗੱਲ ਹੈ ਭਾਜੀ। ਤੇ ਭਾਜੀ, ਆਪਾਂ ਅੱਜ ਦੀ ਗੱਲ ਕਰਦੇ ਹਾਂ। ਅੱਜ ਦਾ ਜਿਹੜਾ ਆਪਾਂ ਵਿਸ਼ਾ ਰੱਖਿਆ, ਉਹ ਬੇਸਿਕਲੀ ਆਪਾਂ ਸਾਰੇ ਜਾਣਦੇ ਹਾਂ ਕਿ ਗੀਤਕਾਰ nimma loharka ਤੇ ਹੁਣ ਵਿਚਾਰਾ ਸਾਡੇ ਵਿਚਕਾਰ ਨਹੀਂ ਰਿਹਾ। ਬਹੁਤ ਵਧੀਆ ਇੱਕ ਗੀਤਕਾਰ ਜਿਹਦੇ ਕਿ ਬਹੁਤ ਸੁਪਰ ਡੁਪਰ ਹਿੱਟ ਗਾਣੇ ਹੋਏ। ਮੇਰਾ ਖਿਆਲ ਉਹਦੇ 150 ਤੋਂ ਉੱਪਰ ਗਾਣਾ ਰਿਕਾਰਡ ਹੋਇਆ, ਜਿਨ੍ਹਾਂ ਵਿੱਚੋਂ ਕਿ ਚੋਟੀ ਦੇ ਕਲਾਕਾਰ diljit dosanjh, amrindergill, nachhattargill, inderjitnikku ਤੇ ਮੈਂ ਕਹਿੰਦਾ ਕਿ ਹੋਰ ਬਹੁਤ ਸਾਰੇ ਨਾਮ, ਅਨੇਕਾਂ ਹੀ ਨਾਮ ਹੈ ਭਾਜੀ। ਉਹ ਨਾਮਾਂ ਦੀ ਲਿਸਟ ਵੀ ਬਹੁਤ ਲੰਬੀ ਹੈ, ਗਾਣੇ ਦੀ ਲਿਸਟ ਵੀ ਬਹੁਤ ਲੰਬੀ ਹੈ।
ਬਿਲਕੁਲ ਜੀ।
ਸੋ ਉਸ ਵਿਚਾਰੇ ਗੀਤਕਾਰ ਦਾ ਦੇਹਾਂਤ ਹੋਇਆ ਤੇ ਉਸ ਤੋਂ ਬਾਅਦ ਬੜੀਆਂ ਖਬਰਾਂ ਚੱਲੀਆਂ ਕਿ ਉੱਥੇ ਜੀ ਕਲਾਕਾਰ ਨਹੀਂ ਪਹੁੰਚੇ, ਉੱਥੇ ਇਹ ਨਹੀਂ ਹੋਇਆ, ਉੱਥੇ ਉਹ ਨਹੀਂ ਹੋਇਆ, ਬਹੁਤ ਸਾਰੀਆਂ ਖਬਰਾਂ। ਤੇ ਮੈਂ ਚਾਹੁੰਦਾ ਕਿ ਆਪਾਂ ਅੱਜ ਉਹਦੇ ਉੱਪਰ ਗੱਲ ਕਰੀਏ ਕਿ ਕਲਾਕਾਰਾਂ ਦੇ ਉੱਪਰ ਜਿਹੜੀ ਆ ਗੱਲਬਾਤ ਹੋਈ ਹੈ, ਕਿਉਂਕਿ ਤੁਹਾਡੀ ਗੱਲ ਉਹਨਾਂ ਦੇ ਪਰਿਵਾਰ ਦੇ ਨਾਲ ਵੀ ਅੱਜ ਹੋਈ ਹੈ, ਹੈ ਨਾ?
ਜੀ ਸੱਤੀ ਸਾਹਿਬ, ਉਹਨਾਂ ਦੇ ਬੇਟੇ ਨਾਲ ਮੇਰੀ ਹੁਣੇ 10-15 ਮਿੰਟ ਗੱਲ ਹੋਈ, ਉਹਨਾਂ ਦੀ ਮਿਸਿਸ ਨਾਲ ਵੀ ਮੇਰੀ ਗੱਲ ਹੋਈ ਹੈ। ਮੈਂ ਚਾਹੁੰਦਾ ਸੀ, ਕਿਉਂਕਿ ਅਸੀਂ ਹਵਾ ਦੇ ਵਿੱਚ ਨਹੀਂ ਛੱਡਦੇ, ਸਾਡੀ ਇਹ ਸੁਭਾਅ ਕਹਿ ਲਓ ਜਾਂ ਸਾਡੇ ਪ੍ਰੋਗਰਾਮ ਦੀ ਕੁਆਲਿਟੀ ਕਹਿ ਲਓ ਕਿ ਅਸੀਂ ਗੱਲ ਕਰਨ ਤੋਂ ਪਹਿਲਾਂ ਬਹੁਤ ਕੁਝ ਵਿਚਾਰਦੇ ਹਾਂ, ਉਹਦੇ ਤੇ ਕੰਮ ਕਰਦੇ ਹਾਂ ਕਿ ਕੋਈ ਸਾਡੇ ਕੋਲੋਂ ਕੋਈ ਗਲਤ ਇਨਫੋਰਮੇਸ਼ਨ ਨਾ ਲੋਕਾਂ ਤੱਕ ਪਹੁੰਚ ਜਾਵੇ। ਸੋ ਮੈਂ ਉਹਨਾਂ ਦੇ ਪਰਿਵਾਰ ਨਾਲ ਗੱਲ ਹੋਈ ਹੈ ਮੇਰੀ 10-15 ਮਿੰਟ, ਔਰ ਜਿਹੜੀਆਂ ਗੱਲਾਂ ਲੋਕੀ ਕਰਦੇ ਨੇ, ਕਿਉਂਕਿ ਲੋਕੀ ਤੇ ਇਹ ਹੈ ਕਿ ਲਕੀਰ ਦੇ ਫਕੀਰ ਬਣੇ ਹੋਏ ਨੇ, ਇੱਕ ਪੋਸਟ ਦੇਖਦੇ ਨੇ, ਉਹ ਦੇਖ ਕੇ ਗਾਂਹ ਤੋਂ ਗਾਂਹ ਫਿਰ ਆਪਣੇ ਤਰੀਕੇ ਨਾਲ ਕਰ ਦਿੰਦੇ ਨੇ, ਕੋਈ ਘੋਖ ਤੱਕ ਨਹੀਂ ਪਹੁੰਚਣਾ ਚਾਹੁੰਦਾ ਗਾ ਇਸ ਕਿਸੇ ਗੱਲ ਦੇ।
ਬਿਲਕੁਲ ਬਿਲਕੁਲ
ਤੇ ਅਸੀਂ ਅੱਜ ਦਾ ਐਪੀਸੋਡ ਕਰਨ ਤੋਂ ਪਹਿਲਾਂ ਮੇਰੀ ਗੱਲ ਹੋਈ ਆ 10-15 ਮਿੰਟ, ਉਹ ਪਰਿਵਾਰ ਵੀ ਸ਼ਾਇਦ ਇਸ ਵੀਡੀਓ ਨੂੰ ਦੇਖਦਾ ਹੋਵੇਗਾ, ਉਹ ਗਵਾਹ ਨੇ ਇਸ ਚੀਜ਼ ਦੇ ਕਿ ਉਹਨਾਂ ਨੇ ਦੱਸਿਆ ਕਿ ਦੇਖੋ ਲੋਕਾਂ ਨੇ ਬਹੁਤ ਰੌਲਾ ਪਾ ਦਿੱਤਾ ਜੀ, ਉੱਥੇ ਕਲਾਕਾਰ ਨਹੀਂ ਕੋਈ ਪਹੁੰਚਿਆ, ਉਹਨਾਂ ਦੇ ਗਾਣੇ ਗਾ ਲਏ, ਵੱਡੇ ਵੱਡੇ ਸਟਾਰ ਬਣ ਗਏ, ਪੈਸੇ ਕਮਾ ਲਏ, ਉਹ ਕਰਤਾ, ਤੇ ਪਰ ਉਹਨਾਂ ਦੇ ਜਦੋਂ ਉਹਨਾਂ ਦੀ ਡੈਥ ਹੋਈ ਆ ਤੇ ਉੱਥੇ ਨਾ ਸੰਸਕਾਰ ਤੇ ਨਾ ਕੋਈ ਬਾਅਦ ਵਿੱਚ ਕੋਈ ਪਹੁੰਚੇ ਨਹੀਂ ਅੱਜ ਤੱਕ। ਬੜੀਆਂ ਗੱਲਾਂ ਲੋਕਾਂ ਨੇ ਪਾਈਆਂ ਹੋਈਆਂ, ਲੋਕ ਕਲਾਕਾਰਾਂ ਦੀਆਂ ਫੋਟੋਆਂ ਲਾ ਲਾ ਕੇ ਦੇਖੋ ਜੀ ਪਹੁੰਚੇ ਨਹੀਂ।
ਪਹੁੰਚੇ ਨਹੀਂ
ਮੇਰੀ ਹੁਣੇ ਗੱਲ ਹੋਈ ਆ, ਹਾਲਾਂਕਿ ਮੈਨੂੰ ਥੋੜ੍ਹਾ ਜਿਹਾ ਪਤਾ ਵੀ ਸੀਗਾ ਪਹਿਲੋਂ ਕਿ ਇੱਦਾਂ ਦੀ ਗੱਲ ਨਹੀਂ ਗੀ ਜੋ ਲੋਕੀ ਕਹਿ ਰਹੇ ਨੇ, ਪਰ ਫਿਰ ਵੀ ਮੇਕ ਸ਼ੋਰ ਕਰਨ ਵਾਸਤੇ ਮੇਰੀ ਗੱਲ ਹੋਈ ਹੈ। ਦੇਖੋ ਸੱਤੀ ਸਾਹਿਬ, ਉੱਥੇ ਕਲਾਕਾਰ ਇਹ ਨਹੀਂ ਮੈਂ ਕਹਿੰਦਾ ਸਾਰੇ ਪਹੁੰਚੇ ਸਨ, ਕਈਆਂ ਦੇ ਰੁਝੇਵੇਂ ਵੀ ਕੁਛ ਇਹੋ ਜਿਹਾ ਹੋ ਸਕਦੇ ਨੇ, ਕੋਈ ਪਰਦੇਸਾਂ ਵਿੱਚ ਗਿਆ ਹੋ ਸਕਦਾ, ਕੋਈ ਦੂਰ ਸ਼ੋਆਂ 'ਤੇ ਹੋ ਸਕਦਾ, ਕੋਈ ਉਹਨਾਂ ਦੇ ਆਪਣੇ ਘਰ ਦੇ ਵਿੱਚ ਵੀ ਕੋਈ ਟ੍ਰੈਜਡੀ ਹੋ ਸਕਦੀ ਕਿਸੇ ਦੇ ਹੋਈ ਹੋਵੇ, ਤੇ ਜ਼ਰੂਰੀ ਨਹੀਂ ਕਿ ਹਰ ਬੰਦਾ ਪਹੁੰਚਦਾ, ਪਰ ਸੰਸਕਾਰ 'ਤੇ ਵੀ ਕੁਛ ਲੋਕ ਪਹੁੰਚੇ ਸਨ, ਘਰ 'ਚ ਵੀ ਅੱਜ ਤੱਕ ਵੀ ਕਲਾਕਾਰ ਆ ਰਹੇ ਨੇ।
ਜੀ।
ਜੇ ਵੀਡੀਓ ਵਿੱਚ ਨਹੀਂ ਦਿਸੇ ਉਹਦਾ ਮਤਲਬ ਇਹ ਨਹੀਂ ਕਿ ਉੱਥੇ ਕੋਈ ਪਹੁੰਚਿਆ ਹੀ ਨਹੀਂ, ਕਿਉਂਕਿ ਇੱਥੇ ਜਿਹੜਾ ਨਾ ਤੇ ਸੋਸ਼ਲ ਮੀਡੀਆ ਪ੍ਰੋਪਰ ਉਹਨਾਂ ਦੇ ਘਰ ਤੱਕ ਪਹੁੰਚਿਆ, ਨਾ ਸੰਸਕਾਰ 'ਤੇ ਪਹੁੰਚਿਆ, ਨਾ ਹੀ ਮੇਨ ਸਟਰੀਮ ਦਾ ਮੀਡੀਆ ਪਹੁੰਚਿਆ।
ਮੀਡੀਆ ਵੀ ਨਹੀਂ ਪਹੁੰਚਿਆ। ਹਾਂਜੀ ਬਿਲਕੁਲ ਭਾਜੀ
ਜੀ ਬਿਲਕੁਲ ਨਹੀਂ, ਉਹ ਪਹੁੰਚੇ ਨਹੀਂ ਉੱਥੇ ਤੇ ਗੱਲ ਉੱਥੇ ਤੱਕ ਜਾ ਨਹੀਂ ਸਕੀ। ਜਿਹੜੇ ਲੋਕ ਆਏ ਸੀਗੇ ਉਹਨਾਂ ਬਾਰੇ ਵੀ ਪਤਾ ਨਹੀਂ ਲੱਗ ਸਕਿਆ, ਕਿਉਂਕਿ ਲੋਕਾਂ ਨੇ ਸਟੇਟਮੈਂਟ ਸੁਣੀ ਸੀ ਨਿੰਮਾ ਸਾਹਿਬ ਦੇ ਵੱਡੇ ਭਾਈ ਸਾਹਿਬ ਦੀ, ਤੇ ਮੈਂ ਅੱਜ ਗੱਲਬਾਤ ਹੋਈ ਹੈ, ਕਹਿੰਦੇ ਉਹ ਉਹਨਾਂ ਨੂੰ ਨਾ ਜ਼ਿਆਦਾ ਪਤਾ ਨਹੀਂ ਗਾ, ਐਕਚੁਅਲੀ ਕਲਾਕਾਰਾਂ ਦੇ ਫੇਸਿਸ ਨਹੀਂ ਜਾਣਦੇ ਹੁੰਦੇ ਇਸ ਉਮਰ ਦੇ ਵਿੱਚ, ਉਹਨਾਂ ਨਵੇਂ ਕਲਾਕਾਰਾਂ ਦਾ ਨਹੀਂ ਪਤਾ ਹੁੰਦਾ ਹੈ ਨਾ, ਤੇ ਉਹ ਕਹਿੰਦੇ ਉਹਨਾਂ ਨੂੰ ਪਹਿਚਾਣ ਵੀ ਨਹੀਂ ਸੀ ਕਲਾਕਾਰਾਂ ਦੀ।
ਜੀ। ਜੀ।
ਦੂਸਰੀ ਗੱਲ ਹੈ ਕਿ ਜਿਹੜੇ ਆਉਂਦੇ ਸਨ ਨਾ, ਉਹ ਨਿੰਮਾ ਸਾਹਿਬ ਦੇ ਬੇਟੇ ਕੋਲ ਬੈਠਦੇ ਸਨ ਜ਼ਿਆਦਾ, ਉਹਨਾਂ ਨਾਲ ਹੀ ਸਾਰੀ ਗੁਫ਼ਤਗੂ ਹੋਈ ਹੈ। ਤੇ ਬਸ ਅੱਜ ਦੇ ਪ੍ਰੋਗਰਾਮ ਦੇ ਵਿੱਚ ਮੈਂ ਇਹੀ ਕਹਾਂਗਾ ਕਿ ਅਫਵਾਹਾਂ ਨਾ ਛੱਡਿਆ ਕਰੋ, ਲੋਕੀ ਉਹ ਵੈਸੇ ਹੀ ਪਰਿਵਾਰ 'ਤੇ ਏਡਾ ਵੱਡਾ ਭਾਣਾ ਵਰਤ ਗਿਆ ਹੁੰਦਾ, ਤੁਸੀਂ ਹੋਰ ਉਹਨਾਂ ਦੇ ਜ਼ਖਮਾਂ 'ਤੇ ਮਿਰਚਾਂ ਪਾਉਂਦੇ ਹੋ। ਸੋ ਪਹਿਲੋਂ ਗੱਲ ਨੂੰ ਥੋੜ੍ਹਾ ਜਿਹਾ ਦੇਖ ਲਿਆ ਕਰੋ, ਸੱਚ ਕੀ ਆ, ਸੱਚ ਦੇ ਨਾਲ ਖੜ੍ਹਨ ਦੀ ਕੋਸ਼ਿਸ਼ ਕਰਿਆ ਕਰੋ। ਸੋ ਉਹਨਾਂ ਦੇ ਪਰਿਵਾਰ ਤੋਂ ਪਤਾ ਲੱਗਾ ਕਿ ਬਹੁਤ ਸਾਰੇ ਕਲਾਕਾਰ ਆਏ ਸਨ, ਪਰ ਹਾਂ ਇਹ ਅਸੀਂ ਜ਼ਰੂਰ ਕਹਾਂਗੇ ਕਿ ਜਿੱਦਾਂ ਸੋਸ਼ਲ ਮੀਡੀਆ ਨੇ ਦੇਖੋ ਇੱਕ ਦੋ ਅਸੀਂ ਨਾਮ ਆਪਾਂ ਸੱਤੀ ਸਾਹਿਬ ਹੁਣ ਲਵਾਂਗੇ, ਲੋਕੀ ਇਹ ਨਾ ਸੋਚਣ ਕਿ ਸਾਨੂੰ ਉਹਨਾਂ ਦੇ ਗਿਆਨ ਦਾ ਦੁੱਖ ਨਹੀਂ ਆ, ਸਾਨੂੰ ਬਹੁਤ ਦੁੱਖ ਆ ਗਿਆਨ ਦਾ, ਸਾਨੂੰ ਸਿੱਧੂ ਮੂਸੇਵਾਲ ਦੇ ਜਾਣ ਦਾ ਵੀ ਬਹੁਤ ਦੁੱਖ ਹੈ। ਇੱਕੋ ਇੱਕ ਇਕਲੌਤਾ ਔਲਾਦ ਸੀ ਉਹਨਾਂ ਦੀ, ਤੇ ਬੇਸ਼ੱਕ ਹੁਣ ਉਹਨਾਂ ਦੇ ਹੋਰ ਬੱਚਾ ਵੀ ਆ ਚੁੱਕਾ, ਚਲੋ ਮਾਲਕ ਦੀ ਕਿਰਪਾ ਨਾਲ।
ਪੁੱਤ ਸੀਗਾ ਬਿਲਕੁਲ।
ਫਿਰ ਰਾਜਵੀਰ ਜਵੰਦਾ ਸਾਹਿਬ ਬਹੁਤ ਹੀ ਜਿੱਦਾਂ ਜਵਾਨੀ ਭਰ ਜਵਾਨੀ ਦੇ ਵਿੱਚ ਚਲੇ ਗਿਆ, ਬਹੁਤ ਹੀ ਜੀ।
ਘੱਟ ਉਮਰ ਦੇ ਵਿੱਚ ਇਹ ਕਲਾਕਾਰ।
ਔਰ ਇਹ ਦੋਨੋਂ ਕਲਾਕਾਰਾਂ ਨੇ ਗਾਣਾ ਦੋਨਾਂ ਦਾ ਅਲੱਗ-ਅਲੱਗ ਸੀਗਾ ਤੇ ਜਿਹੜਾ ਰਾਜਵੀਰ ਜਵੰਦਾ ਸਾਹਿਬ ਦੇ ਕਿਸੇ ਇੱਕ ਗਾਣੇ ਤੇ ਜਾਂ ਕਿਸੇ ਇੱਕ ਰੀਲ ਤੇ ਜਾਂ ਕਿਸੇ ਇੱਕ ਵੀਡੀਓ ਤੇ ਕੋਈ ਉਂਗਲ ਨਹੀਂ ਉਠਾ ਸਕਦਾ। ਇਹ ਇਸ ਗੱਲ ਦਾ ਇਹ ਕਿਸੇ ਕਿਸੇ ਦੇ ਹਿੱਸੇ ਆਉਂਦਾ ਕਲਾਕਾਰ ਦੇ, ਇਹ ਰਾਜਵੀਰ ਜਵੰਦਾ ਸਾਹਿਬ ਦੇ ਹਿੱਸੇ ਆਇਆ ਸੀ, ਪਰ ਚਲੇ ਗਏ ਨੇ ਛੋਟੀ ਉਮਰੇ। ਪਰ ਗੱਲ ਜਿਹੜੀ ਆਪਾਂ ਕਰਨ ਲੱਗੇ ਸੀ ਕਿ ਉੱਥੇ ਤੇ ਮੀਡੀਆ ਵੀ ਸਾਰਾ, ਇਕੱਲਾ ਪੰਜਾਬ ਦਾ ਹੀ ਮੀਡੀਆ ਨਹੀਂ, ਪੂਰੇ ਭਾਰਤ ਦਾ ਮੀਡੀਆ ਉੱਥੇ ਪਹੁੰਚਿਆ ਰਿਹਾ ਔਰ ਪੱਕੇ ਤੌਰ ਤੇ 24 ਘੰਟੇ ਉੱਥੇ ਕੈਮਰੇ ਪੱਕੇ ਤੌਰ ਤੇ ਫਿੱਟ ਕਰ ਦਿੱਤੇ ਸਨ ਤੇ ਕਲਾਕਾਰਾਂ ਦਾ ਆਉਣਾ ਜਾਣਾ ਉੱਥੇ ਕਿੰਨੇ ਦਿਨ ਲੱਗਾ ਰਿਹਾ। ਤੇ ਇਹ ਜ਼ਰੂਰ ਆਪਾਂ ਸੱਤੀ ਸਾਹਿਬ ਮੇਰੇ ਖਿਆਲ ਤੁਸੀਂ ਸਹਿਮਤ ਹੋਵੋਗੇ ਕਿ ਇਹ ਦੁਨਿਆਵੀ ਗੱਲਾਂ ਜਿਹੀਆਂ ਨੇ ਕਿ ਲੋਕੀ ਉੱਥੇ ਹੀ ਪਹੁੰਚਦੇ ਨੇ ਜਿੱਥੇ ਨੂੰ ਲੱਗਦਾ ਕਿ ਸਾਨੂੰ ਜਾਣ ਦਾ ਫਾਇਦਾ ਹੁੰਦਾ। ਠੀਕ ਹੈ, ਨਿੰਮਾ ਸਾਹਿਬ ਦੇ ਘਰ।
ਬਸ ਭਾਜੀ, ਅਸਲ ਦੇ ਵਿੱਚ ਨਾ ਅੱਜ ਕੱਲ੍ਹ ਇਹ ਵਿਊ ਵਾਲਾ ਚੱਕਰ ਜਿਹੜਾ ਹੋ ਗਿਆ, ਮੀਡੀਆ ਦੀ ਗੱਲ ਕਰ ਲਈਏ ਜਾਂ ਭਾਵੇਂ ਕਿਸੇ ਵੀ ਹੋਰ ਵਲੋਗਰਾਂ ਦੀ ਵੀ ਗੱਲ ਕਰ ਲਈਏ ਜਾਂ ਕਈ ਆਰਟਿਸਟਾਂ ਦੀ ਵੀ ਇਵਨ ਕੇ ਗੱਲ ਕਰ ਲਈਏ, ਜਿੱਥੇ ਹਾਈਪ ਜ਼ਿਆਦਾ ਹੁੰਦੀ ਹੈ ਉਹਨਾਂ ਨੂੰ ਲੱਗਦਾ ਕਿ ਇੱਥੇ ਜਾ ਕੇ ਸਾਨੂੰ ਫਾਇਦਾ ਮਿਲ ਜੂਗਾ।
ਜੀ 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 ਜੀ
ਕਹਿਣ ਦਾ ਮਤਲਬ ਹੈ ਕਿ ਕਿਸੇ ਆਰਟਿਸਟ ਨੂੰ ਲੱਗਦਾ ਕਿ ਉੱਥੇ ਜਾਵਾਂਗੇ ਤਾਂ ਮੀਡੀਆ ਖੜ੍ਹਾ, ਸਾਡੀ ਬਾਈਟ ਹੋ ਜੂਗੀ ਅਤੇ ਸਾਰੇ ਚੈਨਲਾਂ ਦੇ ਉੱਪਰ ਆ ਜੂਗੀ। ਪਲੱਸ ਵਲੋਗਰਾਂ ਨੂੰ ਹੁੰਦਾ ਕਿ ਸਾਨੂੰ ਵਿਊ ਮਿਲ ਜਾਣਗੇ, ਚੈਨਲ ਵਾਲਿਆਂ ਨੂੰ, ਮੀਡੀਆ ਵਾਲਿਆਂ ਨੂੰ ਵੀ ਹੁੰਦਾ ਕਿ ਯਾਰ ਜਿਹੜੇ ਕੰਮ ਤੋਂ ਸਾਨੂੰ ਵਿਊ ਮਿਲਣਗੇ ਅਸੀਂ ਉੱਥੇ ਹੀ ਜਾਈਏ। ਸੋ ਜਿਵੇਂ ਤੁਸੀਂ ਜ਼ਿਕਰ ਕਰਿਆ ਸਿੱਧੂ ਮੂਸੇਵਾਲੇ ਦਾ, ਰਾਜਵੀਰ ਜਵੰਦਾ ਸਾਹਿਬ ਦਾ ਗੱਲ ਕਰੀਏ, ਅਤੇ ਉੱਥੇ ਪਤਾ ਸੀਗਾ ਕਿ ਇਹਨਾਂ ਦਾ ਜਿਹੜਾ ਇਸ ਟਾਈਮ ਚਰਚਾ ਹੋ ਰਿਹਾ ਉਹ ਪੂਰੇ ਵਰਲਡ ਵਾਈਡ ਹੋ ਰਿਹਾ ਅਤੇ ਇੱਥੋਂ ਸਾਨੂੰ ਵਿਊ ਵੀ ਮਿਲਣੇ ਆ, ਇੱਥੋਂ ਲੋਕਾਂ ਨੇ ਜੁੜਨਾ ਵੀ ਸਾਡੇ ਨਾਲ ਜ਼ਿਆਦਾ, ਤਾਂ ਉਹਨੂੰ ਮਤਲਬ ਕਿ ਭਖਾ ਕੇ ਰੱਖਿਆ।
ਜੀ ਜੀ ਜੀ
ਹੁਣ ਜਦੋਂ ਗੱਲ ਆ ਜਾਂਦੀ ਨਿੰਮੇ ਲੋਹਾਰਕੇ ਵਰਗੇ ਇੱਕ ਵਧੀਆ ਗੀਤਕਾਰ ਦੀ, ਜਿਹਨੇ ਇੰਨੇ ਸੋਹਣੇ ਸੋਹਣੇ ਗਾਣੇ ਲਿਖੇ ਅਤੇ ਇੰਨਾ ਵਧੀਆ ਗੀਤਕਾਰ ਸੀਗਾ ਉਹ ਬੰਦਾ।
ਬਿਲਕੁਲ
ਭਾਜੀ ਮੇਰੀ ਅੱਜ ਤੋਂ 2-2.5 ਸਾਲ ਪਹਿਲਾਂ ਗੱਲ ਹੋਈ ਸੀਗੀ ਨਿੰਮੇ ਲੋਹਾਰਕੇ ਬਾਈ ਨਾਲ, ਇੱਕੇ ਵਾਰ ਗੱਲ ਹੋਈ ਹੈ ਮੇਰੀ ਉਹਦੇ ਨਾਲ, ਹੈ ਨਾ।
ਜੀ ਜੀ ਜੀ
ਅਤੇ ਵੀਰ ਨਾਲ ਜਿਹੜੀ 5 ਕੁ ਮਿੰਟ ਦੀ ਗੱਲ ਹੋਈ ਸਾਡੀ, ਉਹ ਸ਼ੋਅ ਮੇਰਾ ਵੀ ਦੇਖਦੇ ਸੀਗੇ ਅਤੇ ਮੈਂ ਉਹਨਾਂ ਨੂੰ ਗਾਣਿਆਂ ਕਰਕੇ ਜਾਣਦਾ ਹੀ ਸੀਗਾ ਅਤੇ ਇੰਟਰਵਿਊ ਕਰਨਾ ਚਾਹੁੰਦੇ ਸੀਗੇ, ਪਰ ਚਲੋ ਸਬੱਬ ਨਹੀਂ ਬਣਿਆ।
ਹੂੰ। ਸੱਤੀ ਸਾਹਿਬ, ਜਿਹੜੇ ਕਲਾਕਾਰ ਉੱਥੇ ਪਹੁੰਚੇ ਨੇ ਉਹਨਾਂ ਦੇ ਪਰਿਵਾਰ ਦੇ ਦੁੱਖ 'ਚ ਸ਼ਰੀਕ ਹੋਏ ਨੇ। ਇਹ ਜ਼ਰੂਰੀ ਸੀਗਾ ਕਿ ਉਹਨਾਂ ਦੇ ਪਰਿਵਾਰ ਵਿੱਚ ਬੱਚਿਆਂ ਨੂੰ ਕਲਾਵੇ 'ਚ ਲੈ ਕੇ ਹੌਸਲਾ ਦੇਣ, ਪਰਿਵਾਰ ਨਾਲ ਬੈਠ ਕੇ ਉਹਨਾਂ ਨੂੰ ਹੌਸਲਾ ਦੇਣ, ਇਹ ਬਹੁਤ ਜ਼ਰੂਰੀ ਹੁੰਦਾ। ਜਿਹੜੇ ਉਹਨਾਂ ਦੇ ਨਜ਼ਦੀਕੀ ਲੋਕ ਹੀ ਉੱਥੇ ਕਲਾਕਾਰ, ਸਪੈਸ਼ਲੀ ਅੱਜ ਕਲਾਕਾਰਾਂ ਦੀ ਗੱਲ ਕਰ ਰਹੇ ਹਾਂ। ਔਰ ਮੈਨੂੰ ਵੀ ਲੱਗਦਾ ਸੀਗਾ ਪਹਿਲਾਂ ਕਿ ਯਾਰ ਦੁੱਖ ਦੀ ਗੱਲ ਹੈ ਕਿ ਨਹੀਂ ਕਲਾਕਾਰ ਪਹੁੰਚੇ, ਪਰ ਮੇਰਾ ਜਿੱਦਾਂ ਤੁਹਾਨੂੰ ਦੱਸਿਆ ਕਿ ਆਪਣਾ ਸੁਭਾਅ ਹੈ ਕਿ ਮੈਂ ਥੋੜ੍ਹਾ ਮੇਕ ਸ਼ੋਰ ਕਰਦਾ ਹੁੰਦਾ ਉਹ ਪਰਿਵਾਰ ਨਾਲ ਗੱਲ ਹੋਈ ਹੈ ਤੇ ਕਲਾਕਾਰ ਬਹੁਤ ਪਹੁੰਚੇ ਨੇ, ਅੱਜ ਤੱਕ ਵੀ ਆ ਰਹੇ ਸਨ ਕਲਾਕਾਰ। ਤੋਂ ਭੋਗ ਤੇ ਵੀ ਉਹਨਾਂ ਨੇ ਸਾਰੇ ਕਲਾਕਾਰਾਂ ਨੇ।
ਭਾਜੀ ਐਕਚੁਅਲੀ ਵੱਡੇ ਕਲਾਕਾਰ ਜਿਵੇਂ diljit dosanjh ਵਗੈਰਾ ਹੋ ਗਏ, amrinder gill ਹੋ ਗਏ, ਆਪਾਂ ਸਾਰੇ ਜਾਣਦੇ ਹਾਂ ਕਿ ਕਲਾਕਾਰ ਵੱਡੇ ਹੈ, ਇਹਨਾਂ ਦੇ ਰੁਝੇਵੇਂ ਵੀ ਜ਼ਿਆਦਾ।
ਜੀ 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 ਜੀ
ਦਿਲਜੀਤ ਦਾ ਇਸ ਟਾਈਮ ਆਪਣੇ ਔਰਾ ਟੂਰ ਚੱਲ ਰਿਹਾ, ਉਹ ਬੰਦਾ ਵੱਖੋ ਵੱਖਰੀ ਕੰਟਰੀਜ਼ ਦੇ ਵਿੱਚ ਜਾ ਕੇ ਆਪਣੇ ਸ਼ੋਜ਼ ਕਰ ਰਿਹਾ। amrinder gill ਬਹੁਤ ਵੱਡਾ ਸਟਾਰ ਹੈ, ਉਹਦੀਆਂ ਫਿਲਮਾਂ ਦਾ ਔਰ ਉਹਦੇ ਸ਼ੋਜ਼ ਵਗੈਰਾ ਜੋ ਵੀ ਸਿਲਸਿਲਾ ਚੱਲਦਾ ਰਹਿੰਦਾ ਉਹਨਾਂ ਦਾ, ਹੈ ਨਾ।
ਜੀ
ਸੋ ਉਹ ਸਟਾਰ ਵੱਡੇ ਹੈ, ਬਟ ਜਿਹੜੇ ਪੰਜਾਬ ਦੇ ਵਿੱਚ ਅਵੇਲੇਬਲ ਸੀਗੇ ਉਹ ਆਰਟਿਸਟ ਤਕਰੀਬਨ ਜਿਹੜੇ ਮਤਲਬ ਕਿ ਉਸ ਟਾਈਮ ਸੀਗੇ ਅਵੇਲੇਬਲ, ਉਹ ਪਹੁੰਚੇ ਆ ਮੇਰਾ ਖਿਆਲ।
ਪਹੁੰਚੇ ਨੇ ਜੀ ਬਿਲਕੁਲ। ਔਰ ਅਸੀਂ ਇਹ ਤਵੱਕੋ ਕਰਦੇ ਹਾਂ, ਉਮੀਦ ਕਰਦੇ ਹਾਂ ਕਿ ਜਿਹੜੇ ਕਲਾਕਾਰ ਚਲੋ ਨਹੀਂ ਵੀ ਪਹੁੰਚ ਸਕੇ ਹੋਣਗੇ, ਕੁਛ ਇੱਕ ਅਗਲੇ ਨੇ ਇਹ ਸੋਚਿਆ ਹੁੰਦਾ ਚਲੋ ਯਾਰ ਨਹੀਂ ਜਾ ਸਕੇ ਭੋਗ 'ਤੇ ਜਾਵਾਂਗੇ। ਸੋ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੇ ਕਲਾਕਾਰ ਨਹੀਂ ਸੀ ਪਹੁੰਚ ਸਕੇ ਉਹ ਜ਼ਰੂਰ ਭੋਗ 'ਤੇ ਪਹੁੰਚਣਗੇ। ਜ਼ਰੂਰੀ ਨਹੀਂ ਕਿ ਜਿਨ੍ਹਾਂ ਨੇ ਉਹਨਾਂ ਦੇ ਗਾਣੇ ਗਾਏ ਉਹੀ ਕਲਾਕਾਰ ਪਹੁੰਚਣੇ ਸੀ, ਉਹਨਾਂ ਦੀ ਗੱਲ ਕਰਦੇ ਹਾਂ। ਇੱਕ ਭਾਈਚਾਰਾ, ਇੱਕ ਸੰਗੀਤਕ ਪਰਿਵਾਰ ਆ, ਜਿਹੜੇ ਕਦੇ ਵੀ nimma loharka ਉਹਨਾਂ ਨੂੰ ਮਿਲੇ ਹੋਣ ਇਸ ਲਾਈਨ ਦੇ ਵਿੱਚ ਹੁਣ, ਉਹ ਜ਼ਰੂਰ ਉੱਥੇ ਪਹੁੰਚਣ। ਬੇਸ਼ੱਕ ਉਹ ਗੀਤਕਾਰ ਹੋਣ, ਬੇਸ਼ੱਕ ਉਹ ਗਾਉਣ ਵਾਲੇ ਹੋਣ, ਬੇਸ਼ੱਕ ਉਹ ਫਿਲਮਾਂ ਵਾਲੇ ਹੋਣ, ਇੱਕ ਦੂਸਰੇ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋਣਾ ਬਹੁਤਾ ਜ਼ਰੂਰੀ ਹੈ। ਕਿਉਂਕਿ ਗੱਲ ਅਸੀਂ ਸਿਰਫ ਇਹ ਨਹੀਂ ਕਰਨੀ ਕਿ ਜਿਨ੍ਹਾਂ ਨੇ ਗਾਣੇ ਗਾਏ ਸੀ ਯਾਰ ਉਹ ਨਹੀਂ ਪਹੁੰਚੇ, ਨਹੀਂ, ਜਿਨ੍ਹਾਂ ਨੇ ਉਹਨਾਂ ਦੇ ਗਾਣੇ ਨਹੀਂ ਵੀ ਗਾਏ ਉਹਨਾਂ ਦਾ ਵੀ ਫਰਜ਼ ਬਣਦਾ ਕਿ ਉੱਥੇ ਜ਼ਰੂਰ ਪਹੁੰਚਣ।
ਜ਼ਰੂਰੀ ਹੈ।
ਸੋ ਉਮੀਦ, ਉਹਨਾਂ ਦੇ ਬੇਟੇ ਨੇ ਵੀ ਦੱਸਿਆ, ਕਹਿੰਦੇ ਬਹੁਤ ਸਾਰੀਆਂ ਕਾਲਾਂ ਆਈਆਂ ਕਲਾਕਾਰਾਂ ਦੀਆਂ, ਭੋਗ 'ਤੇ ਸਾਰੇ ਪਹੁੰਚਣਗੇ
24 ਨਵੰਬਰ ਨੂੰ ਭਾਜੀ ਭੋਗ ਹੈ, 24 ਨਵੰਬਰ ਦਾ ਭੋਗ ਹੈ। ਮੈਂ ਜ਼ਰੂਰ ਜਿੰਨੇ ਸਾਡੇ ਦਰਸ਼ਕ ਦੇਖ ਰਹੇ ਨੇ ਇਸ ਟਾਈਮ ਉਹਨਾਂ ਨੂੰ ਦੱਸ ਦਿੰਦਾ ਕਿ ਪਿੰਡ ਲੋਹਾਰਕੇ ਦੇ ਵਿੱਚ ਉਹਨਾਂ ਦੇ ਪਿੰਡ ਹੀ ਭੋਗ ਹੈ।
ਜੀ।
ਸੋ ਅੰਤਿਮ ਅਰਦਾਸ ਜਿਹੜੀ ਉੱਥੇ ਹੋਊਗੀ, ਸੋ ਜਿਹੜੇ ਜਾਣਾ ਚਾਹੁੰਦੇ ਨੇ ਉੱਥੇ ਪਹੁੰਚ ਸਕਦੇ ਨੇ।
ਬਿਲਕੁਲ ਜੀ। ਜੇ ਸੱਤੀ ਸਾਹਿਬ ਤੁਸੀਂ ਗਏ ਤੇ ਮੇਰੀ ਤੁਹਾਨੂੰ ਬੇਨਤੀ ਹੈ ਕਿ ਮੇਰੇ ਵੱਲੋਂ ਹਾਜ਼ਰੀ ਤੁਸੀਂ ਲਾ ਦਿਓ। ਮੈਂ ਪਰਦੇਸਾਂ 'ਚ ਬੈਠਾ, ਮੈਂ ਨਹੀਂ ਆ ਹੋਣਾ ਮੇਰੇ ਕੋਲ, ਸੋ ਤੁਸੀਂ ਮੇਰੇ ਵੱਲੋਂ ਹਾਜ਼ਰੀ ਜ਼ਰੂਰ ਲਵਾ ਦਿਓ ਜੇ ਪਹੁੰਚੇ ਉੱਥੇ।
ਜ਼ਰੂਰ ਭਾਜੀ ਜ਼ਰੂਰ, ਮੇਰੀ ਕੋਸ਼ਿਸ਼ ਪੂਰੀ ਰਹੂਗੀ ਕਿ ਮੈਂ ਉਸ ਦਿਨ ਜ਼ਰੂਰ ਜਾਵਾਂ, ਬਟ ਕੋਈ ਐਸੀ ਆ ਗਈ ਦਿੱਕਤ ਜਾਂ ਪ੍ਰੋਬਲਮ ਹੈ ਨਾ ਜਿਹਦੇ ਕਰਕੇ ਕਈ ਵਾਰ ਰੁਝੇਵੇਂ ਹੋ ਜਾਂਦੇ ਐਸੇ।
ਆਓ ਤੇ ਚਲੋ ਕਿਸੇ ਤੇ ਵੀ ਕੋਈ ਐਮਰਜੈਂਸੀ ਪੈ ਸਕਦੀ ਹੈ, ਹੈ ਨਾ, ਉਹ ਤੇ ਕੋਈ ਗੱਲ ਨਹੀਂ।
ਭਾਜੀ ਤੁਸੀਂ ਜ਼ਰੂਰ ਸੁਣੀਆਂ ਹੋਣਗੀਆਂ ਇਹਨਾਂ ਦੀਆਂ ਪੁਰਾਣੀਆਂ ਇੰਟਰਵਿਊਜ਼ ਵਗੈਰਾ nimma loharka ਦੀਆਂ, ਉਹਨਾਂ ਵਿੱਚ ਉਹਨਾਂ ਨੇ ਅਕਸਰ ਜ਼ਿਕਰ ਕਰਿਆ ਵੀ ਹੈ, ਮਤਲਬ ਕਿ ਆਪਣੇ ਜਿਹੜੇ ਹਾਲਾਤ ਨੇ ਉਹਨਾਂ ਨੂੰ ਵੀ ਮਤਲਬ ਕਿ ਉਹਨਾਂ ਨੇ ਲੁਕੋਇਆ ਨਹੀਂ ਹੈਗਾ, ਖੁੱਲ੍ਹ ਕੇ ਉਹਦੇ ਉੱਪਰ ਗੱਲ ਕਰੀ ਹੈ।
ਮੈਂ ਸੁਣੀਆਂ ਜੀ, ਹਾਂਜੀ।
ਅਤੇ ਹੁਣ ਲਾਸਟ ਟਾਈਮ ਦੇ ਵਿੱਚ ਆਪਾਂ ਨਹੀਂ ਜਾਣਦੇ ਹੈਗੇ ਕਿ ਸ਼ਾਇਦ ਉਹ ਆਰਟਿਸਟ ਜਿਹੜੇ ਵੱਡੇ ਆਰਟਿਸਟ ਨੇ ਜਿਨ੍ਹਾਂ ਨੇ ਪਿੰਡ ਤੱਕ ਅਡੋਪਟ ਕਰ ਲਏ, ਸ਼ਾਇਦ ਉਹ ਇਹਨਾਂ ਗੀਤਕਾਰਾਂ ਦੀ ਹੈਲਪ ਕਰਦੇ ਵੀ ਹੋਣਗੇ। ਪਰ ਮੈਂ ਚਾਹੁੰਦਾ ਵੀ ਹੈ ਕਿਉਂਕਿ ਬਹੁਤ ਸਾਰੇ ਪੰਜਾਬ ਦੇ ਐਸੇ ਗੀਤਕਾਰ ਹੈਗੇ ਨੇ ਭਾਜੀ ਜਿਹੜੇ ਮਤਲਬ ਕਿ ਸਮਰੱਥ ਨਹੀਂ ਹੈਗੇ, ਉਹਨਾਂ ਕੋਲ ਕਲਮ ਬਹੁਤ ਸੋਹਣੀ ਆ, ਲਿਖਦੇ ਬਹੁਤ ਸੋਹਣੇ ਆ ਉਹ ਗਾਣੇ, ਪਰ ਉਹਨਾਂ ਦੇ ਹਾਲਾਤ ਜਿਹੜੇ ਹੈਗੇ ਉਹ ਬਹੁਤੇ ਵਧੀਆ ਨਹੀਂ ਹੈਗੇ।
ਬਿਲਕੁਲ
ਸੋ ਉਹਨਾਂ ਕਲਾਕਾਰਾਂ ਨੂੰ ਜ਼ਰੂਰ ਉਹਨਾਂ ਦੀ ਬਾਂਹ ਫੜਨੀ ਚਾਹੀਦੀ ਹੈ। ਜਿਵੇਂ ਆਹ ਨਿੰਮਾ ਬਈ ਦਾ ਗਿਲਾ ਇੱਕ ਰਿਹਾ ਪਹਿਲਾਂ ਸਮੇਂ ਦੇ ਵਿੱਚ, ਹੁਣ ਆਪਾਂ ਜਾਣਦੇ ਨਹੀਂ ਹੈਗੇ ਕਰੰਟ ਸਿਚੁਏਸ਼ਨ ਦੇ ਵਿੱਚ ਉਹਨਾਂ ਦੇ ਹਾਲਾਤ ਕੀ ਸੀਗੇ, ਬਟ ਜੋ ਉਹਨਾਂ ਤੋਂ ਆਪਾਂ ਸਾਲ 2 ਸਾਲ 3 ਸਾਲ ਪਹਿਲਾਂ ਜਿਹੜੀਆਂ ਇੰਟਰਵਿਊਜ਼ ਦੇਖੀਆਂ ਉਹਦੇ ਵਿੱਚ ਉਹਨਾਂ ਨੇ ਬਹੁਤ ਆਪਣੇ ਬਿਆਨ ਜਿਹੜੇ ਹੈਗੇ ਉਹ ਮਾੜੇ ਬਿਆਨ ਕਰੇ ਸੀਗੇ।
ਜੀ। ਸੱਤੀ ਸਾਹਿਬ, ਐਕਚੁਅਲੀ ਦੇਖੋ, ਉਹਨੇ ਇਹ ਕੁਛ ਇੱਕ ਗੀਤਕਾਰ ਨੇ ਜਿਨ੍ਹਾਂ ਕਰਕੇ ਕਲਾਕਾਰ ਜਾਣੇ ਜਾਂਦੇ ਨੇ। ਹੁਣ ਤੁਸੀਂ ਕੁਲਵਿੰਦਰ ਢਿੱਲੋਂ ਦਾ ਮਾੜਾ ਜਿਹਾ ਦਿਮਾਗ ਦੇ ਵਿੱਚ ਲੈ ਕੇ ਆਓ, ਤੁਹਾਨੂੰ ਕਿਹੜਾ ਗਾਣਾ ਸਭ ਤੋਂ ਪਹਿਲਾਂ ਯਾਦ ਆਏਗਾ ਉਹਨਾਂ ਦਾ?
ਕਚਹਿਰੀਆਂ 'ਚ ਮੇਲੇ ਲੱਗਦੇ,
ਜਿਹੜਾ ਸੁਪਰ ਡੂਪਰ ਹਿੱਟ ਗੀਤ ਕੁਲਵਿੰਦਰ ਨੂੰ ਅੱਜ ਵੀ ਜੇ ਲੋਕੀ ਯਾਦ ਕਰਦੇ ਨੇ, ਸਭ ਤੋਂ ਪਹਿਲਾਂ ਉਹੀ ਗਾਣਾ ਕੰਨਾਂ ਦੇ ਵਿੱਚ ਗੂੰਜਦਾ, ਕਚਹਿਰੀਆਂ 'ਚ ਮੇਲੇ ਲੱਗਦੇ।
ਹਿੱਟ
amrinder gill ਦਾ ਸਾਡੇ ਜੇ ਦਿਮਾਗ 'ਚ ਨਾਮ ਆਉਂਦਾ ਤੇ ਉਹਨਾਂ ਦਾ ਗਾਣਾ ਲਿਖਿਆ ਹੋਇਆ ਗੀਤ ਸਾਡੇ ਇਹ ਕੀ ਸਮਝਾਈਏ ਸੱਜਣਾ, ਕਮਾਲ ਦਾ ਗਾਣਾ, ਉਹ ਸਾਡੇ ਕੰਨਾਂ ਵਿੱਚ ਗੂੰਜਣ ਲੱਗਦਾ।
ਜੀ
nachattargill ਦਾ ਸਭ ਤੋਂ ਸੁਪਰ ਡੂਪਰ ਹਿੱਟ ਗੀਤ ਦਿਲ ਦਿੱਤਾ ਨਹੀਂ ਸੀ ਠੋਕਰਾਂ ਲਵਾਉਣ ਵਾਸਤੇ।
ਜੀ, ਠੋਕਰਾਂ ਲਵਾਉਣ ਵਾਸਤੇ।
ਇਹ ਗਾਣੇ ਥੋੜ੍ਹਾ ਇਹ ਦੇਖੋ, ਇਹ ਇਹਨਾਂ ਗਾਣਿਆਂ ਕਰਕੇ ਕਲਾਕਾਰ ਜੀ।
ਕੁਲਵਿੰਦਰ ਢਿੱਲੋਂ ਦਾ ਭਾਜੀ ਇੱਕ ਬਦਲੇ ਸੱਜਣ ਰਾਤੋਂ ਰਾਤ ਨੇ, ਉਹ ਗਾਣਾ ਮੇਰਾ ਖਿਆਲ nimma loharka ਦਾ ਲਿਖਿਆ ਹੋਇਆ ਸੀਗਾ।
ਅੱਛਾ, ਨਹੀਂ ਮੈਨੂੰ ਵੀ ਆ ਹੁਣੇ ਹੀ ਪਤਾ ਲੱਗਾ ਜਦੋਂ ਇਹਨਾਂ ਦੀ ਡੈਥ ਹੋਣ ਤੋਂ ਬਾਅਦ ਵੀ ਕਚਹਿਰੀਆਂ 'ਚ ਮੇਲੇ ਲੱਗਦੇ, ਇਹ ਵੀ ਇਹਨਾਂ ਦਾ ਲਿਖਿਆ ਸੀਗਾ।
ਹਾਂ
ਸੋ ਕਈ ਵਾਰੀ ਅਸੀਂ ਦੇਖਦੇ ਨਹੀਂ ਗੇ, ਮੈਂ ਐਕਚੁਅਲੀ ਸੁਣਿਆ ਨਹੀਂ ਬਹੁਤਾ ਉਹ ਗਾਣਾ, ਤਾਂ ਅੱਜ ਹੀ ਪਤਾ ਲੱਗਾ। ਦੇਖੋ ਕਿੱਡੇ ਵੱਡੇ ਗਾਣੇ ਹੋ ਚੁੱਕੇ ਨੇ, ਹਨਾ।
ਤੇ ਬਹੁਤ ਹਜ਼ਾਰਾਂ ਗੀਤ ਉਹਨਾਂ ਦੇ।
ਜੀ, ਕਿਵੇਂ ਬਦਲੇ ਸੱਜਣ ਰਾਤੋਂ ਰਾਤ ਨੇ।
ਜੀ ਜੀ ਜੀ। ਤੇ ਬਹੁਤ ਵੱਡਾ ਗੀਤਕਾਰ ਸੀਗਾ, ਬਹੁਤ ਵੱਡਾ ਨਾਮ ਸੀਗਾ ਔਰ ਵੱਡੇ ਵੱਡੇ ਫਨਕਾਰਾਂ ਨੇ ਉਹਨਾਂ ਦੇ ਗਾਣੇ ਗਾਏ ਨੇ। ਤੇ ਉਹਨਾਂ ਨੂੰ ਯਾਦ ਕਰਦੇ ਹਾਂ ਅਸੀਂ, ਮੈਂ ਆਪਣੇ ਵੱਲੋਂ, ਆਪਣੇ PSK media ਵੱਲੋਂ ਔਰ ਸਤਰੰਗ ਚੈਨਲ ਵੱਲੋਂ ਹੀ ਸਾਰੇ ਮੇਰੇ ਯਾਰਾਂ ਦੋਸਤਾਂ ਵੱਲੋਂ, ਪਰਿਵਾਰਾਂ ਵੱਲੋਂ ਵੀ, ਸਾਡੇ ਦੋਨਾਂ ਪਰਿਵਾਰਾਂ ਵੱਲੋਂ ਸ਼ਰਧਾਂਜਲੀ ਦੇ ਫੁੱਲ ਅਰਪਿਤ ਕਰਦੇ ਹਾਂ ਔਰ ਦੁਆ ਕਰਦੇ ਹਾਂ ਕਿ ਮਾਲਕ ਇਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਔਰ ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਚਰਨਾਂ ਵਿੱਚ ਨਿਵਾਸ ਦੇਵੇ।
ਜੀ, ਸ਼ਰਧਾ ਬਲ ਬਖਸ਼ੇ। ਤੇ 24 ਨਵੰਬਰ ਨੂੰ ਜਿਹੜੇ ਆਰਟਿਸਟ ਜਾਂ ਜਿਹੜੇ ਵੀ ਉਹਨਾਂ ਨੂੰ ਚਾਹਣ ਵਾਲੇ, ਜਿਹੜੇ ਉਹਨਾਂ ਦੇ ਗੀਤਾਂ ਨੂੰ ਵੀ ਪਿਆਰ ਕਰਦੇ ਨੇ, ਸੋ ਉਹ ਵੀ ਜ਼ਰੂਰ 24 ਨਵੰਬਰ ਨੂੰ ਉਹਨਾਂ ਦੇ ਪਿੰਡ ਜਾ ਕੇ ਭੋਗ ਔਰ ਅੰਤਿਮ ਅਰਦਾਸ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ। ਤੇ ਭਾਜੀ ਫਿਰ ਅੱਜ ਦੀ ਆਪਾਂ ਗੱਲਬਾਤ ਇੱਥੇ ਕਰੀਏ, ਫਿਰ ਆਪਾਂ ਅਗਲਾ ਐਪੀਸੋਡ ਜਿਹੜਾ ਹੈਗਾ ਉਹ ਨਵੇਂ ਟੌਪਿਕ ਦੇ ਨਾਲ ਕਰਾਂਗੇ।
ਜੀ ਜੀ ਬਿਲਕੁਲ ਠੀਕ ਹੈ ਜੀ, ਤੇ ਦੇਖਦੇ ਹਾਂ।
ਜੀ, Thank you so much ਭਾਜੀ।
ਜੀ ਬਿਲਕੁਲ, ਬਹੁਤ ਬਹੁਤ ਸ਼ੁਕਰੀਆ, thank you very much, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸੋ ਕਿਵੇਂ ਦੀ ਲੱਗੀ ਅੱਜ ਦੀ ਇਹ ਛੋਟੀ ਜਿਹੀ ਮੁਲਾਕਾਤ ਔਰ ਛੋਟੀ ਜਿਹੀ ਗੱਲਬਾਤ ਭਾਜੀ ਪਰਮਜੀਤ ਸਿੰਘ ਖੋਸਲਾ ਭਾਜੀ ਦੇ ਨਾਲ? ਸੋ ਵੀਡੀਓ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਚੈਨਲ ਸਤਰੰਗ ਤੇ PSK media group ਨੂੰ ਜਿਨ੍ਹਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਤੇ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਆਗਿਆ, ਧੰਨਵਾਦ।